ਪੈਰਿਸ ਦੇ ਵਿੱਚ ਪੁਲਿਸ ਵਾਲਿਆਂ ਨੇ ਇੱਕ ਘਰ ਨੂੰ ਲੌਕ ਲਾ ਕੇ ਚਾਬੀ ਆਪਣੇ ਨਾਲ ਲੈ ਗਏ ਨੇ। ਗੱਲ ਇਹ ਹੋਈ ਸੀ ਕਿ ਆਪਣੇ ਇੱਕ ਪੰਜਾਬੀ ਨੌਜਵਾਨ ਦੀ ਉਸ ਘਰ ਦੇ ਵਿੱਚ ਮੌਤ ਹੋ ਗਈ ਬੀਤੀ ਰਾਤ, ਤੇ ਉਸ ਮਕਾਨ ਮਾਲਕ ਦੇ ਕੋਲੇ ਉਸ ਮੁੰਡੇ ਦਾ ਕੋਈ ਵੀ ਡਾਟਾ ਨਹੀਂ ਸੀ ਵੀ ਉਹਦਾ ਅਸਲੀ ਨਾਮ ਕੀ ਆ, ਕਿਹੜੇ ਪਿੰਡ ਤੋਂ ਆ, ਕਿਹੜਾ ਉਹਦਾ ਫੋਨ ਨੰਬਰ ਆ। ਉਹ ਮੁੰਡਾ ਸਿਰਫ 2 ਦਿਨ ਪਹਿਲਾਂ ਹੀ ਉਹਦੇ ਕਮਰੇ ਦੇ ਵਿੱਚ ਆਇਆ ਸੀ ਤੇ ਉਹਨੂੰ ਨਹੀਂ ਪਤਾ ਵੀ ਉਹਦਾ ਪਿੰਡ ਕਿਹੜਾ ਆ, ਕਿਹੜਾ ਨਹੀਂ ਹੈਗਾ। ਜਦੋਂ ਉਹਨੇ ਇਹ ਗੱਲਾਂ ਪੁਲਿਸ ਵਾਲਿਆਂ ਨੂੰ ਕਹੀਆਂ ਕਿ ਮੈਨੂੰ ਨਹੀਂ ਪਤਾ ਇਹਦਾ ਅਸਲੀ ਨਾਮ ਕੀ ਆ, ਅਸਲੀ ਪਿੰਡ ਕਿਹੜਾ ਆ, ਨਾ ਇਹਦੇ ਪਰਿਵਾਰ ਦਾ ਕੁਛ ਮੈਨੂੰ ਪਤਾ ਆ, ਤਾਂ ਪੁਲਿਸ ਵਾਲਿਆਂ ਨੇ ਘਰ ਨੂੰ ਲੌਕ ਲਗਾ ਕੇ ਚਾਬੀ ਆਪਣੇ ਨਾਲ ਲੈ ਗਏ ਨੇ। ਘਰ ਦੇ ਵਿੱਚ ਹੋਰ ਵੀ ਮੁੰਡੇ ਰਹਿੰਦੇ ਨੇ, ਰਾਤ ਉਹਨਾਂ ਨੇ ਮੁੰਡਿਆਂ ਨੇ ਬਾਹਰ ਕੱਟੀ ਆ ਤੇ ਹੁਣ ਮਕਾਨ ਮਾਲਕ ਥਾਣੇ ਦੇ ਵਿੱਚ ਗਿਆ ਸੀ ਤੇ ਉਹ ਕਹਿੰਦੇ ਪਹਿਲਾਂ ਅਸੀਂ ਕਮਰੇ ਦੀ ਤਲਾਸ਼ੀ ਲਵਾਂਗੇ, ਇਨਵੈਸਟੀਗੇਸ਼ਨ ਕਰਾਂਗੇ ਵੀ ਕੀ ਤੁਸੀਂ ਸੱਚ ਬੋਲਦੇ ਹੋ ਤੇ ਫਿਰ ਅਸੀਂ ਜਿਹੜਾ ਆ ਤੁਹਾਡੇ ਘਰ ਦੀ ਤੁਹਾਨੂੰ ਚਾਬੀ ਦੇਵਾਂਗੇ। ਇਹ ਨਹੀਂ ਪਤਾ, ਉਹ ਕਹਿੰਦੇ ਅਸੀਂ ਤੁਹਾਨੂੰ ਅੱਜ ਦੇਈਏ, ਕੱਲ੍ਹ ਨੂੰ ਦੇਈਏ ਜਾਂ ਪਰਸੋਂ ਦੇਈਏ ਜਾਂ ਇਸ ਹਫ਼ਤੇ ਦੇ ਵਿੱਚ ਦੇਈਏ। ਮੈਂ ਪਹਿਲਾਂ ਵੀ ਵੀਡੀਓ 2-3 ਇਸ ਟੌਪਿਕ ਦੇ ਉੱਪਰ ਬਣਾ ਚੁੱਕਿਆ ਆ। ਤੁਸੀਂ ਗੱਲ ਦੀ ਗੌਰ ਨਹੀਂ ਕਰਦੇ, ਹਾਸੇ ਵਿੱਚ ਲੈ ਲੈਂਦੇ ਹੋ ਕਿ ਘਰ ਦੇ ਵਿੱਚ ਤੁਹਾਡੇ ਕੋਈ ਵੀ ਮੁੰਡਾ ਆਉਂਦਾ ਆ, ਉਹਦਾ ਅਸਲੀ ਨਾਮ, ਉਹਦਾ ਪਾਸਪੋਰਟ ਦੇਖ ਕੇ, ਉਹਦੇ ਪਿੰਡ ਦਾ ਨਾਮ, ਉਹਦੇ ਇੰਡੀਆ ਦੇ 2 ਮੋਬਾਇਲ ਨੰਬਰ ਲੈਣੇ ਆ, ਚਾਹੇ ਉਹਦੇ ਮਾਮੇ ਦਾ ਲੈ ਲਓ, ਚਾਹੇ ਉਹਦੇ ਚਾਚੇ ਦਾ ਲੈ ਲਓ, ਚਾਹੇ ਉਹਦੇ ਡੈਡੀ ਦਾ ਲੈ ਲਓ, ਤੁਹਾਡੇ ਕੋਲੇ ਹੋਣੇ ਜ਼ਰੂਰੀ ਨੇ। ਜੇਕਰ ਕੋਈ ਨਹੀਂ ਦਿੰਦਾ, ਉਹਨੂੰ ਕਹੋ ਕਾਕਾ ਆਪਣਾ ਬੈਗ ਚੱਕ, ਘਰ ਤੋਂ ਬਾਹਰ ਹੋ ਜਾ। ਕੱਲ੍ਹ ਨੂੰ ਪ੍ਰੋਬਲਮ ਤੁਹਾਨੂੰ ਆ, ਤੁਹਾਡੇ ਘਰ ਦੇ ਵਿੱਚ ਕਿਸੇ ਦੀ ਵੀ ਮੌਤ ਹੋ ਜਾਂਦੀ ਆ ਤਾਂ ਉਹਦੇ ਜਵਾਬਦੇਹ ਤੁਸੀਂ ਹੋ, ਕਿਉਂਕਿ ਤੁਹਾਡੇ ਕੋਲ ਉਸ ਇਨਸਾਨ ਦਾ ਅਸਲੀ ਡਾਟਾ ਹੀ ਹੈ ਨਹੀਂਗਾ ਕਿ ਉਹ ਕੌਣ ਆ, ਕੌਣ ਨਹੀਂ ਹੈਗਾ। ਹੁਣ ਉਹ ਜਿਹੜਾ ਮੁੰਡਾ ਪੂਰਾ ਹੋਇਆ, ਉਹਦਾ ਕੱਚਾ ਨਾਂ ਪਤਾ ਆ, ਪੱਕਾ ਨਾਂ ਪਤਾ ਹੀ ਨਹੀਂ ਉਹਨੂੰ ਕਿ ਉਹਦਾ ਪੱਕਾ ਨਾਮ ਕੀ ਆ। ਜਦੋਂ ਕਈ ਬੰਦੇ ਚਲਾਕੀ ਕਰਦੇ ਨੇ, ਗਲਤ ਨਾਮ, ਗਲਤ ਪਿੰਡ, ਹਰ ਚੀਜ਼ ਗਲਤ ਦੱਸਦੇ ਨੇ, ਬਾਅਦ ਦੇ ਵਿੱਚੋਂ ਕਮਰਿਆਂ ਦੇ ਵਿੱਚ ਚੋਰੀਆਂ ਵੀ ਹੋ ਜਾਂਦੀਆਂ ਨੇ ਤੇ ਉਹ ਬੰਦੇ ਫੜੇ ਨਹੀਂ ਜਾਂਦੇ ਇਹਨਾਂ ਗੱਲਾਂ ਕਰਕੇ ਕਿ ਉਹਨਾਂ ਨੇ ਚਲਾਕੀਆਂ ਕਰਨੀਆਂ ਹੁੰਦੀਆਂ ਨੇ। ਤੁਹਾਡੇ ਕਮਰੇ ਦੇ ਵਿੱਚ ਕੋਈ ਵੀ ਬੰਦਾ ਆ ਰਿਹਾ ਆ, ਪਹਿਲਾਂ ਉਸ ਨੂੰ ਕਿਰਾਏ ਤੋਂ ਪਹਿਲਾਂ ਉਸ ਨੂੰ ਆਪਣੇ ਕਮਰੇ ਦਾ ਰੂਲ ਦੱਸੋ ਕਿ ਵੀ ਭਾਈ ਜੇਕਰ ਤੁਸੀਂ ਮੇਰੇ ਕਮਰੇ ਦੇ ਵਿੱਚ ਆਉਣਾ ਆ, ਤੈਨੂੰ ਆਪਣਾ ਨਾਮ, ਪਾਸਪੋਰਟ ਦਿਖਾਉਣਾ ਪਵੇਗਾ, ਕਿਹੜਾ ਪਿੰਡ ਆ ਤੇ ਘਰ ਦੇ 2 ਮੋਬਾਇਲ ਨੰਬਰ ਇੰਡੀਆ ਦੇ ਦੇਣੇ ਪੈਣਗੇ। ਇਹ ਸਾਡੇ ਕਮਰੇ ਦਾ ਰੂਲ ਆ। ਉਹ ਇੱਕ ਵਿਸ਼ਵਾਸ ਤੌਰ ਤੇ ਬੰਦਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਤੇ ਉਹ ਤੁਸੀਂ ਇਮਾਨਦਾਰੀ ਨਾਲ ਆਪਣੇ ਕੋਲੇ ਰੱਖਣਾ ਆ। ਕੱਲ੍ਹ ਨੂੰ ਉਸ ਚੀਜ਼ ਦਾ ਮਿਸਯੂਜ਼ ਨਹੀਂ ਕਰਨਾ, ਕਿਉਂਕਿ ਲੋਕੀ ਡਾਟਾ ਇਸ ਕਰਕੇ ਵੀ ਨਹੀਂ ਦਿੰਦੇ ਵੀ ਕਈ ਲੋਕੀ ਮਿਸਯੂਜ਼ ਕਰ ਲੈਂਦੇ ਆ। ਤੇ ਬਾਕੀ ਭਾਈ ਆਪੋ ਆਪਣਾ ਤੁਸੀਂ ਸਿਕਿਉਰਿਟੀ ਕਰਕੇ ਰੱਖੋ, ਇਹ ਨਾ ਹੋਵੇ ਕਿ ਤੁਹਾਡੇ ਤੇ ਕੋਈ ਪ੍ਰੋਬਲਮ ਆ ਜਾਵੇ। ਜਿਹੜੇ ਲੋਕਾਂ ਨੂੰ ਰਹਿਣ ਵਾਸਤੇ ਜਗ੍ਹਾ ਦਿੰਦੇ ਨੇ, ਜਿਨ੍ਹਾਂ ਨੇ ਮਕਾਨ ਲਏ ਨੇ, ਚਲੋ ਉਹਨਾਂ ਨੂੰ ਵੀ ਕੋਈ ਨਾ ਕੋਈ ਫਾਇਦੇ ਵਾਸਤੇ ਦਿੰਦੇ ਨੇ, ਤੇ ਜਿਨ੍ਹਾਂ ਨੂੰ ਘਰ ਚਾਹੀਦਾ ਹੁੰਦਾ ਆ ਉਹਨਾਂ ਦਾ ਵੀ ਫਾਇਦਾ ਹੁੰਦਾ ਕਿ ਉਹਨਾਂ ਨੂੰ ਰਹਿਣ ਨੂੰ ਛੱਤ ਮਿਲ ਜਾਂਦੀ, ਉਹ ਕੰਮ ਕਰਦੇ ਨੇ, ਆਪਣਾ ਕਿਰਾਇਆ ਦਿੰਦੇ ਨੇ। ਪਰ ਬਿਹਾਈਂਡ ਦਾ ਸੀਨ, ਯਾਨੀ ਕਿ ਪਿਛਲੇ ਪਾਸੇ ਜੇਕਰ ਮੈਂ ਗੱਲ ਕਰਾਂ ਵੀ ਕੱਲ੍ਹ ਨੂੰ ਕੁਛ ਵੀ ਉਸ ਲੜਕੇ ਨੂੰ ਹੁੰਦਾ ਆ ਤਾਂ ਉਸ ਦੀ ਜਵਾਬਦੇਹੀ ਘਰ ਦੇ ਮਾਲਕ ਨੂੰ ਦੇਣੀ ਪੈਣੀ ਆ। ਤੇ ਇਸ ਕਰਕੇ ਭਾਈ ਡਾਟਾ ਜ਼ਰੂਰ ਲੈ ਕੇ ਰੱਖੋ। ਜੇਕਰ ਕੋਈ ਨਹੀਂ ਦਿੰਦਾ ਤਾਂ ਉਹਦਾ ਬੈਗ ਚਕਾ ਕੇ ਬਾਹਰ ਰੱਖ ਦਿਓ ਕਿ ਭਾਈ ਤੂੰ ਆਪਣੀ ਜਗ੍ਹਾ ਕਿਸੇ ਪਾਸੇ ਹੋਰ ਲੱਭ ਲਾ। ਬਹੁਤ ਬਹੁਤ ਸ਼ੁਕਰੀਆ।